NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਸੀਂ ਰੈੱਡ ਲਾਈਟ ਕ੍ਰਾਸ ਕਰਦੇ ਹਾਂ, ਉਹ ਵੀ ਇੱਕ ਕਾਨੂੰਨ ਹੈ। ਜਦੋਂ ਰੈੱਡ ਲਾਈਟ ਚੱਲਦੀ ਤੇ ਅਸੀਂ ਲੰਘ ਜਾਂਦੇ ਹਾਂ, ਅਸੀਂ ਕਾਨੂੰਨ ਦੀ ਉਲੰਘਣਾ ਕਰ ਦਿੰਦੇ ਹਾਂ। ਠੀਕ ਹੈ। ਸਾਡੀ ਸਿਸਟਰ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਕੁੱਟਮਾਰ ਹੁੰਦੀ ਹੈ, ਉਹਦੇ ਬਚਾਓ ਵਾਸਤੇ ਵੀ ਕਾਨੂੰਨ ਹੈ। ਬਹੁਤ ਸਾਰੇ ਬੱਚਿਆਂ ਦੇ ਮਾਪੇ ਜਿਹੜੇ ਬਜ਼ੁਰਗ ਹੋ ਜਾਂਦੇ ਆ, ਉਹ ਉਹਨਾਂ ਕੋਲੋਂ ਜ਼ਮੀਨ ਲਿਖਾ ਕੇ ਫਿਰ ਉਹਨਾਂ ਨੂੰ ਘਰੋਂ ਕੱਢ ਦਿੰਦੇ ਆ। ਬਹੁਤ ਸਾਰੇ ਜਿਹੜੇ ਮਾਂ-ਬਾਪ ਹੈ, ਉਹ ਬਿਰਧ ਆਸ਼ਰਮ 'ਚ ਹੁੰਦੇ ਆ। ਬਜ਼ੁਰਗਾਂ ਵਾਸਤੇ ਵੀ ਕਾਨੂੰਨ ਬਣੇ ਹੋਏ ਆ। ਈਵਨ ਜੇ ਬੱਚਿਆਂ ਨੇ ਜ਼ਮੀਨ ਆਪਣੇ ਨਾਂ ਕਰਾ ਲਈ ਬਜ਼ੁਰਗਾਂ ਕੋਲੋਂ, ਉਹਨਾਂ ਨੂੰ ਘਰੋਂ ਕੱਢ ਦਿੱਤਾ, ਤਾਂ ਜ਼ਮੀਨ ਵਾਪਸ ਲਈ ਜਾ ਸਕਦੀ ਹੈ, ਉਹ ਇੱਕ ਕਾਨੂੰਨ ਹੈ। ਇਸੇ ਤਰ੍ਹਾਂ ਤੁਹਾਡੇ ਨਾਲ ਸੰਬੰਧਿਤ ਵੀ ਬਹੁਤ ਸਾਰੇ ਕਾਨੂੰਨ ਬਣੇ ਹੋਏ ਆ। ਤੁਹਾਡੇ ਨਾਲ ਸੰਬੰਧਿਤ ਸਿੱਖਿਆ ਦਾ ਅਧਿਕਾਰ ਹੈ। ਕਿੰਨੀ ਸਾਲ ਤੱਕ ਦੇ ਬੱਚਿਆਂ ਨੂੰ ਲਾਜ਼ਮੀ ਸਿੱਖਿਆ ਦਾ ਅਧਿਕਾਰ ਹੈ, ਪਤਾ ਕਿਸੇ ਨੂੰ? ਕਿੰਨੀ ਸਾਲ ਤੱਕ ਦੇ ਬੱਚਿਆਂ ਨੂੰ?
ਜੁਡੀਸ਼ੀਅਲ ਕੋਰਟ, ਜਿੱਥੇ ਸਾਡੇ 10 ਜੱਜ ਸਾਹਿਬਾਨ ਨੇ। ਸੋ ਅਸੀਂ ਜਿਹੜਾ ਆਏ ਹਾਂ ਤੁਹਾਡੇ ਕੋਲ, ਇੱਕ ਸਾਡੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੈ, ਜਿਹਨੂੰ ਕਿਹਾ ਜਾਂਦਾ ਮੁਫਤ ਕਾਨੂੰਨੀ ਸੇਵਾਵਾਂ ਅਥਾਰਟੀ। ਜਦੋਂ ਕਿਸੇ ਤੇ ਵੀ ਕੋਈ ਕੇਸ ਦਰਜ ਹੋ ਜਾਂਦਾ ਹੈ, ਕੇਸ ਕਦੋਂ ਦਰਜ ਹੁੰਦਾ? ਜਦੋਂ ਅਸੀਂ ਕਾਨੂੰਨ ਦਾ ਉਲੰਘਣ ਕਰਦੇ ਹਾਂ। ਕਾਨੂੰਨ ਕਿਹਨਾਂ ਨੇ ਬਣਾਈ ਸੀ ਪਤਾ? ਭਾਰਤੀ ਸੰਵਿਧਾਨ ਕਿਹਨਾਂ ਨੇ ਲਿਖਿਆ ਹੈ? ਜਿਹਨੂੰ ਪਤਾ ਹੱਥ ਖੜਾ ਕਰੋ, ਏਦਾਂ ਨਹੀਂ ਬੋਲਣਾ। ਹਾਂਜੀ, ਸਾਡੇ ਭਾਰਤ ਦਾ ਸੰਵਿਧਾਨ ਕਿਹਨਾਂ ਨੇ ਲਿਖਿਆ ਹੈ ਜੀ? ਤਾੜੀ ਵਜਾਓ ਆਪਣੇ ਨਾਂ ਦੀ ਜ਼ੋਰਦਾਰ। ਕਿਉਂਕਿ ਅਸੀਂ ਤੁਸੀਂ ਸਾਰੇ ਕਾਨੂੰਨ ਦੇ ਨਾਲ ਬੰਨ੍ਹੇ ਆ। ਅਸੀਂ ਸਕੂਲ ਆਨੇ ਆ, ਇਹ ਵੀ ਸਾਡਾ ਅਧਿਕਾਰ ਹੈ, ਉਹ ਵੀ ਸੰਵਿਧਾਨ ਦੇ ਵਿੱਚ ਲਿਖਿਆ ਹੈ। ਸੋ ਬਹੁਤ ਸਾਰੀਆਂ ਗੱਲਾਂ ਸਾਡੇ ਪੈਰਾਲੀਗਲ ਵਲੰਟੀਅਰ ਦੇਸਰਾਜ ਬਾਲੀ ਜੀ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਜਿਹੜਾ ਬੱਚਿਆਂ ਨੂੰ ਲੀਗਲ ਸਰਵਿਸ ਅਥਾਰਟੀ ਬਾਰੇ ਜਾਣਕਾਰੀ ਦੇਣ। ਮਿਹਰਬਾਨੀ।
ਜੈਕਾਰਾ ਸਿੱਧੂ ਬਾਬਾ ਜੀ ਦਾ। ਹਾਂਜੀ, ਅਸੀਂ ਸਿੱਧੂ ਠੇਰੇ ਸੇਵਾ ਵੈਲਫੇਅਰ ਕਮੇਟੀ, ਪਿੰਡ ਭੀਣ ਜੀ, ਸਿੱਧੂ ਠੇਰੇ। ਅਸੀਂ ਹਰ ਸਾਲ ਸਾਡੇ ਜਿੱਦਾਂ ਸਰਾਧ ਮਨਾਇਆ ਜਾਂਦਾ ਜੀ, ਇਸ ਸਾਲ ਵੀ 22 ਸਤੰਬਰ ਦਾ ਸਰਾਧ ਆ। ਅਸੀਂ ਇਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ 22 ਤਰੀਕ ਦਿਨ ਐਤਵਾਰ ਨੂੰ ਆਪਣੇ ਪਿਤਰਾਂ ਦਾ ਸਰਾਧ ਮਨਾਇਆ ਜਾਣਾ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਨਾਲ ਰਲ ਕੇ ਸੇਵਾ ਵੀ ਕਰਾਓ। ਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਰਾਸਤਾਂ ਦੇਣੀਆਂ ਲੰਗਰ ਦੇ ਵਿੱਚ ਪਾਉਣ ਲਈ, ਉਹ 2 ਦਿਨ ਪਹਿਲਾਂ ਦੇ ਕੇ ਜਾਓ ਕਿ ਤੁਹਾਡੇ ਲੰਗਰ ਦੇ ਵਿੱਚ ਰਾਸਤਾਂ ਪੈ ਜਾਣ ਜੀ। ਤੇ ਨਾਲ ਰਲ ਕੇ ਆਣ ਕੇ ਸਾਡੇ ਸੇਵਾ ਵੀ ਕਰਾਓ ਤੇ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਪਿਤਰਾਂ ਦੀ ਅਸੀਂ ਰਲ ਕੇ ਸਾਰੇ ਸੇਵਾ ਕਰੀਏ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਲਈਏ। ਤੇ ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ ਹੈ ਜੀ, ਸਵੇਰ ਨੂੰ 6 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਜੀ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ, ਟਾਈਮ ਨਾਲ ਆਓ ਦਰਬਾਰ ਤੇ, ਰਾਤ ਨੂੰ ਲੇਟ ਨਾ ਹੋਵੋ ਜੀ। ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ ਆ, ਲੰਗਰ ਵੀ ਹਰ ਰੋਜ਼ ਬਣਦਾ ਆ, ਹਰ ਐਤਵਾਰ ਲੰਗਰ ਅਸੀਂ ਸੰਗਤ ਨੂੰ ਬਣਾ ਕੇ ਛਕਾਈਦਾ ਆ। ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਇਹ ਕੰਮ ਚੱਲਦਾ। ਅਸੀਂ NRI ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਸਾਰੀ ਕਮੇਟੀ ਵੱਲੋਂ ਜੀ। ਤੇ ਸਾਰੇ ਰਲ ਕੇ ਇੱਥੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ, ਨਾਲ ਰਲ ਕੇ ਸੇਵਾ ਕਰਾਓ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵੱਡੇ ਵਡੇਰਿਆਂ ਦੀ ਰਲ ਕੇ ਸਾਰੇ ਸੇਵਾ ਕਰੀਏ ਤੇ ਆਸ਼ੀਰਵਾਦ ਉਹਨਾਂ ਦਾ ਬਾਬਿਆਂ ਦਾ ਲਈਏ ਜੀ। 22 ਤਰੀਕ ਨੂੰ ਜ਼ਰੂਰ ਪਹੁੰਚੋ, ਦਿਨ ਐਤਵਾਰ, ਪਿਤਰਾਂ ਦਾ ਆਪਣਾ ਸਰਾਧ ਮਨਾਇਆ ਜਾਣਾ ਜੀ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਜ਼ਰੂਰ ਇੱਥੇ ਪਹੁੰਚਣ ਦੀ ਅਸੀਂ ਬੇਨਤੀ ਕਰਦੇ ਹਾਂ ਜੀ। ਤੇ ਲੰਗਰ ਵੀ ਆਣ ਕੇ ਛਕੋ ਤੇ ਨਾਲ ਰਲ ਕੇ ਸੇਵਾ ਵੀ ਕਰੋ ਜੀ ਸਾਰੀਆਂ ਸੰਗਤਾਂ। ਜੈ ਬਾਬਾ ਸਿੱਧੂ।
ਮਾਨਯੋਗ SSP doctor Mehtab Singh IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਉਸ ਵੇਲੇ ਸਿਟੀ ਨਵਾਂਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹਦੇ ਕੋਲ ਦੋ ਕੈਪਸੂਲ ਦੇ ਪੱਤੇ ਸੀ, ਜਿਹਦਾ ਨਾਮ ਮੁੰਡੇ ਦਾ ਸਮੀਰ ਸੀਗਾ, ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਾਬਲਿਨ ਕੈਪਸੂਲ ਹੈਗਾ ਇਹ, ਇੱਥੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ। ਔਰ ਇਹ ਬੱਚਾ ਜਿਹੜਾ ਸੀਗਾ, 18 ਕੁ ਸਾਲ ਦੀ ਉਮਰ ਹੈ ਇਹਦੀ, ਸਮੀਰ, ਇਹ ਕਿਸੇ ਨੂੰ ਦੇਣ ਜਾ ਰਿਹਾ ਸੀ। ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ। ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ, ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿਹਦੀ ਹੋਲਸੇਲ ਦੀ, ਇਹ ਰਿਟੇਲ ਦੇ ਵਿੱਚ ਜਿਹੜੀ ਹੈਗੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਹਾ ਸੀਗਾ ਕੈਪਸੂਲ, ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਯੂਥ ਹੈਗਾ ਉਹ ਇਸਤੇਮਾਲ ਕਰ ਰਿਹਾ। ਸੋ ਇਹਨੂੰ ਜਿਹੜਾ ਸੀਗਾ ਡਰੱਗ ਇੰਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ 2240 ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ, ਜਿਹਦੇ ਟੋਟਲ ਕੈਪਸੂਲ ਬਣ ਜਾਂਦੇ 22,400। ਹਰ ਪੱਤੇ 'ਚ 10 ਕੈਪਸੂਲ ਸੀਗੇ। ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਸੰਬੰਧੀ ਪੇਸ਼ ਨਹੀਂ ਕਰ ਸਕਿਆ। ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਹੈ ਵੇਚਦਾ ਹੈ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪਕੜਿਆ ਗਿਆ, ਸਮੀਰ ਤੋਂ ਸਾਬਤ ਹੋ ਗਿਆ। ਸੋ ਇਹਦੇ ਖਿਲਾਫ ਧਾਰਾ 223 ਬੀਐਨਐਸ ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਔਰ ਫਰਦਰ ਤਫਤੀਸ਼ ਇਹ 'ਚ ਜਾਰੀ ਹੈ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਇਸ ਤੇ?
ਇਹਦੇ ਖਿਲਾਫ ਹੁਣ ਪਤਾ ਕਰ ਰਹੇ ਹਾਂ, ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ।
ਸਰ, ਸਮੀਰ ਪੰਕਜ ਦਾ ਕਰਿੰਦਾ?
ਸਮੀਰ ਪੰਕਜ ਇਹਦਾ ਕਰਿੰਦਾ ਹੈ, ਜਿਹਦੇ ਥਰੂ ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦਾ ਹੈ।
ਸਰ, ਇਹ ਕਿੰਨੇ ਸਮੇਂ ਤੋਂ ਸ਼ਾਪ ਜਿਹੜੀ ਕਰ ਰਹੇ ਆ?
ਇਹ ਸ਼ਾਪ ਤਾਂ ਕਾਫੀ ਲੰਬੇ ਸਮੇਂ ਤੋਂ ਕਰ ਰਿਹਾ ਹੈ, ਲੇਕਿਨ ਜਿਹੜੀ ਹੈਗੀ ਹੈ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾਂ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ। ਸੋ ਇਹ ਇਹਨੇ ਦਵਾਈ ਜਿਹੜੀ ਹੈਗੀ ਹੈ ਇਸ ਤਰ੍ਹਾਂ ਸੇਲ ਕਰ ਰਿਹਾ ਸੀ।
ਸਰ, ਦੱਸਿਆ ਜਾਂਦਾ ਇਹਨੇ ਪੰਜ ਛੇ ਕਰਿੰਦੇ ਰੱਖੇ ਹੋਏ ਆ, ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਉਂਦਾ?
ਉਹ ਸਾਰਿਆਂ ਦੀ ਅਸੀਂ ਜਾਂਚ ਕਰ ਰਹੇ ਹਾਂ। ਅਸੀਂ ਇਹਦਾ ਜਿਹੜਾ ਡੀਵੀਆਰ ਹੈਗਾ ਉਹਨੂੰ ਲਿਆ ਹੈ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ 'ਚ ਪਤਾ ਚੱਲੂਗਾ ਹੋਰ ਕੀ ਕਰਦਾ ਹੈ।
ਦੁਕਾਨ ਸੀਲ ਕਰ ਦਿੱਤਾ ਗਿਆ?
ਹਾਂਜੀ।
ਦੁਕਾਨ ਸੀਲ ਹੋ ਗਿਆ?
ਦੁਕਾਨ ਦਾ ਲਾਇਸੈਂਸ ਕੈਂਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਇਸ ਤਰ੍ਹਾਂ ਦਾ।
ਗ੍ਰਿਫਤਾਰ ਕਰ ਲਿਆ ਗਿਆ ਮੁੰਡੇ ਨੂੰ?
ਜੀ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ, ਪੰਕਜ ਜੈਨ ਨੂੰ ਗ੍ਰਿਫਤਾਰ ਕਰ ਲਿਆ ਸੀ ਇਸ ਮੁਕੱਦਮੇ 'ਚ।
ਇਹ ਪ੍ਰਾਵਧਾਨ ਕੀ ਹੈ? ਜ਼ਮਾਨਤ ਹੈ, ਗੈਰ ਜ਼ਮਾਨਤ ਹੈ ਇਹ ਸੈਕਸ਼ਨ?
ਇਹ ਜ਼ਮਾਨਤਯੋਗ ਹੈ ਕਿਉਂਕਿ ਪਹਿਲਾਂ 188 ਆਈਪੀਸੀ, ਜੋ ਹੁਣ 223 ਬੀਐਨਐਸ ਹੈਗੀ ਹੈ, ਇਹਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ।
ਠੀਕ ਹੈ, thank.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।